ਉੱਤਰ ਪ੍ਰਦੇਸ਼ ਦੇ ਹਰਦੋਈ ਜ਼ਿਲ੍ਹੇ ਤੋਂ ਇੱਕ ਅਜਿਹੀ ਅਜੀਬ ਘਟਨਾ ਸਾਹਮਣੇ ਆਈ ਹੈ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਟੜਿਆਵਾ ਖੇਤਰ ਦੇ ਪਿੰਡ ਪੜਾਇਲ ਵਿੱਚ ਇੱਕ ਅਠਾਈ ਸਾਲਾ ਨੌਜਵਾਨ ਨੂੰ ਕਾਲੇ ਕੋ/ਬਰਾ ਨੇ ਡੰਗ ਲਿਆ ਸੀ, ਪਰ ਇਸ ਤੋਂ ਬਾਅਦ ਜੋ ਹੋਇਆ ਉਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਜਾਣਕਾਰੀ ਦੇ ਅਨੁਸਾਰ ਪੁਨੀਤ ਨਾਮ ਦਾ ਇਹ ਨੌਜਵਾਨ ਆਪਣੇ ਖੇਤਾਂ ਵਿੱਚ ਝੋਨਾ ਕੱਟ ਰਿਹਾ ਸੀ ਤੇ ਇਸੇ ਦੌਰਾਨ ਖੇਤ ਵਿੱਚ ਲੁਕਿਆ ਹੋਇਆ ਲਗਭਗ ਚਾਰ ਫੁੱਟ ਲੰਬਾ ਕੋ/ਬਰਾ ਉਸਦੇ ਪੈਰ ਦੇ ਨਾਲ ਲਿਪਟ ਗਿਆ ਅਤੇ ਤੁਰੰਤ ਡੰਗ ਮਾਰ ਦਿੱਤਾ। ਡੰਗ ਲੱਗਣ ਦੇ ਨਾਲ ਪੁਨੀਤ ਪਹਿਲਾਂ ਤਾਂ ਘਬਰਾਇਆ, ਪਰ ਫਿਰ ਗੁੱਸੇ ਵਿੱਚ ਆ ਕੇ ਉਸਨੇ ਸੱਪ ਨੂੰ ਫੜ ਲਿਆ ਤੇ ਉਸਦੇ ਫਨ ਨੂੰ ਆਪਣੇ ਦੰਦਾਂ ਦੇ ਨਾਲ ਚਬਾ ਲਿਆ। ਇਹ ਸੁਣ ਕੇ ਆਲੇ ਦੁਆਲੇ ਦੇ ਲੋਕ ਮੌਕੇ ਉੱਤੇ ਇਕੱਠੇ ਹੋ ਗਏ ਅਤੇ ਪੁਨੀਤ ਨੂੰ ਤੁਰੰਤ ਹਰਦੋਈ ਮੈਡੀਕਲ ਕਾਲਜ ਲਿਜਾਇਆ ਗਿਆ। ਡਾਕਟਰਾਂ ਨੇ ਉਸ ਦਾ ਇਲਾਜ ਕੀਤਾ ਅਤੇ ਇੱਕ ਰਾਤ ਆਬਜ਼ਰਵੇਸ਼ਨ ਵਿੱਚ ਰੱਖਣ ਤੋਂ ਬਾਅਦ ਉਸ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਡਾਕਟਰਾਂ ਨੇ ਕਿਹਾ ਹੈ ਕਿ ਹਾਲਾਂਕਿ ਉਸ ਦੇ ਪੈਰ ਉੱਤੇ ਸੱਪ ਦੇ ਡੰਗ ਦੇ ਨਿਸ਼ਾਨ ਨੇ, ਪਰ ਮੂੰਹ ਨਾਲ ਸੱਪ ਦਾ ਫਨ ਚਬਾਉਣਾ ਬਹੁਤ ਹੀ ਖਤਰਨਾਕ ਸੀ। ਜੇ ਥੋੜਾ ਵੀ ਜ਼ਹਿਰ ਮੂੰਹ ਵਿੱਚ ਚਲਾ ਜਾਂਦਾ ਤਾਂ ਪੁਨੀਤ ਦੀ ਜ਼ਿੰਦਗੀ ਬਚਾਉਣੀ ਮੁਸ਼ਕਿਲ ਹੋ ਜਾਂਦੀ। ਦੂਜੇ ਪਾਸੇ ਕੋ/ਬਰਾ ਦੀ ਵੀ ਮੌਕੇ ਤੇ ਮੌਤ ਹੋ ਗਈ ਤੇ ਇਹ ਘਟਨਾ ਲੋਕਾਂ ਦੇ ਵਿੱਚ ਹੁਣ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ ਅਤੇ ਸਭ ਇਹੀ ਕਹਿ ਰਹੇ ਨੇ ਕਿ ਪੁਨੀਤ ਦੀ ਹਿੰਮਤ ਤਾਂ ਕਾਬਲੇ ਤਾਰੀਫ ਹੈ, ਪਰ ਜੋਖਿਮ ਲੈਣ ਵਾਲਾ ਇਹ ਕਦਮ ਜਾਨਲੇਵਾ ਸਾਬਿਤ ਵੀ ਹੋ ਸਕਦਾ ਸੀ। ਉੱਤਰ ਪ੍ਰਦੇਸ਼ ਦੇ ਹਰਦੋਈ ਜ਼ਿਲ੍ਹੇ ਤੋਂ ਇੱਕ ਅਜਿਹੀ ਅਜੀਬ ਘਟਨਾ ਸਾਹਮਣੇ ਆਈ ਹੈ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਟੜਿਆਵਾ ਖੇਤਰ ਦੇ ਪਿੰਡ ਪੜਾਇਲ ਵਿੱਚ ਇੱਕ ਅਠਾਈ ਸਾਲਾ ਨੌਜਵਾਨ ਨੂੰ ਕਾਲੇ ਕੋ/ਬਰਾ ਨੇ ਡੰਗ ਲਿਆ ਸੀ, ਪਰ ਇਸ ਤੋਂ ਬਾਅਦ ਜੋ ਹੋਇਆ ਉਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਜਾਣਕਾਰੀ ਦੇ ਅਨੁਸਾਰ ਪੁਨੀਤ ਨਾਮ ਦਾ ਇਹ ਨੌਜਵਾਨ ਆਪਣੇ ਖੇਤਾਂ ਵਿੱਚ ਝੋਨਾ ਕੱਟ ਰਿਹਾ ਸੀ ਤੇ ਇਸੇ ਦੌਰਾਨ ਖੇਤ ਵਿੱਚ ਲੁਕਿਆ ਹੋਇਆ ਲਗਭਗ ਚਾਰ ਫੁੱਟ ਲੰਬਾ ਕੋ/ਬਰਾ ਉਸਦੇ ਪੈਰ ਦੇ ਨਾਲ ਲਿਪਟ ਗਿਆ ਅਤੇ ਤੁਰੰਤ ਡੰਗ ਮਾਰ ਦਿੱਤਾ। ਡੰਗ ਲੱਗਣ ਦੇ ਨਾਲ ਪੁਨੀਤ ਪਹਿਲਾਂ ਤਾਂ ਘਬਰਾਇਆ, ਪਰ ਫਿਰ ਗੁੱਸੇ ਵਿੱਚ ਆ ਕੇ ਉਸਨੇ ਸੱਪ ਨੂੰ ਫੜ ਲਿਆ ਤੇ ਉਸਦੇ ਫਨ ਨੂੰ ਆਪਣੇ ਦੰਦਾਂ ਦੇ ਨਾਲ ਚਬਾ ਲਿਆ। ਇਹ ਸੁਣ ਕੇ ਆਲੇ ਦੁਆਲੇ ਦੇ ਲੋਕ ਮੌਕੇ ਉੱਤੇ ਇਕੱਠੇ ਹੋ ਗਏ ਅਤੇ ਪੁਨੀਤ ਨੂੰ ਤੁਰੰਤ ਹਰਦੋਈ ਮੈਡੀਕਲ ਕਾਲਜ ਲਿਜਾਇਆ ਗਿਆ। ਡਾਕਟਰਾਂ ਨੇ ਉਸ ਦਾ ਇਲਾਜ ਕੀਤਾ ਅਤੇ ਇੱਕ ਰਾਤ ਆਬਜ਼ਰਵੇਸ਼ਨ ਵਿੱਚ ਰੱਖਣ ਤੋਂ ਬਾਅਦ ਉਸ ਦੀ ਹਾਲਤ ਠੀਕ ਦੱਸੀ ਜਾ ਰਹੀ ਹੈ। ਡਾਕਟਰਾਂ ਨੇ ਕਿਹਾ ਹੈ ਕਿ ਹਾਲਾਂਕਿ ਉਸ ਦੇ ਪੈਰ ਉੱਤੇ ਸੱਪ ਦੇ ਡੰਗ ਦੇ ਨਿਸ਼ਾਨ ਨੇ, ਪਰ ਮੂੰਹ ਨਾਲ ਸੱਪ ਦਾ ਫਨ ਚਬਾਉਣਾ ਬਹੁਤ ਹੀ ਖਤਰਨਾਕ ਸੀ। ਜੇ ਥੋੜਾ ਵੀ ਜ਼ਹਿਰ ਮੂੰਹ ਵਿੱਚ ਚਲਾ ਜਾਂਦਾ ਤਾਂ ਪੁਨੀਤ ਦੀ ਜ਼ਿੰਦਗੀ ਬਚਾਉਣੀ ਮੁਸ਼ਕਿਲ ਹੋ ਜਾਂਦੀ। ਦੂਜੇ ਪਾਸੇ ਕੋ/ਬਰਾ ਦੀ ਵੀ ਮੌਕੇ ਤੇ ਮੌਤ ਹੋ ਗਈ ਤੇ ਇਹ ਘਟਨਾ ਲੋਕਾਂ ਦੇ ਵਿੱਚ ਹੁਣ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ ਅਤੇ ਸਭ ਇਹੀ ਕਹਿ ਰਹੇ ਨੇ ਕਿ ਪੁਨੀਤ ਦੀ ਹਿੰਮਤ ਤਾਂ ਕਾਬਲੇ ਤਾਰੀਫ ਹੈ, ਪਰ ਜੋਖਿਮ ਲੈਣ ਵਾਲਾ ਇਹ ਕਦਮ ਜਾਨਲੇਵਾ ਸਾਬਿਤ ਵੀ ਹੋ ਸਕਦਾ ਸੀ। ਦੂਜੇ ਪਾਸੇ ਕੋ/ਬਰਾ ਦੀ ਵੀ ਮੌਕੇ ਤੇ ਮੌਤ ਹੋ ਗਈ ਤੇ ਇਹ ਘਟਨਾ ਲੋਕਾਂ ਦੇ ਵਿੱਚ ਹੁਣ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ ਅਤੇ ਸਭ ਇਹੀ ਕਹਿ ਰਹੇ ਨੇ ਕਿ ਪੁਨੀਤ ਦੀ ਹਿੰਮਤ ਤਾਂ ਕਾਬਲੇ ਤਾਰੀਫ ਹੈ, ਪਰ ਜੋਖਿਮ ਲੈਣ ਵਾਲਾ ਇਹ ਕਦਮ ਜਾਨਲੇਵਾ ਸਾਬਿਤ ਵੀ ਹੋ ਸਕਦਾ ਸੀ।